ਉਹ ਮੇਰੇ ਪਿੱਛੇ ਜੋ ਲੋਕ ਨਾਰੇ ਲਾ ਰਹੇ ਨੇ, ਇਹ ਜੋ ਬੀਬੀਆਂ ਬੈਠੀਆਂ ਨੇ, ਵੱਖ-ਵੱਖ ਟ੍ਰੇਡ ਯੂਨੀਅਨ ਤੋਂ ਬੀਬੀਆਂ ਨੇ, ਜੋ ਭਾਰਤ ਬੰਦ ਦੇ ਮੌਕੇ ਤੇ ਅੱਜ ਕਿਸਾਨਾਂ ਦੀ ਹਮਾਇਤ ਦੇ ਵਿੱਚ ਇੱਥੇ ਤਰਨਤਾਰਨ ਦੇ ਵਿਖੇ ਧਰਨਾ ਦੇ ਕੇ ਬੈਠੀਆਂ ਨੇ ਤੇ ਸੜਕ ਤੇ ਬੈਠ ਕੇ ਇਹਨਾਂ ਵੱਲੋਂ ਟ੍ਰੈਫਿਕ ਨੂੰ ਜਾਮ ਕੀਤਾ ਜਾ ਰਿਹਾ ਕਿ ਤਾਂ ਜੋ ਪੂਰਨ ਤਰ੍ਹਾਂ ਤੇ ਭਾਰਤ ਬੰਦ ਰਹਿ ਸਕੇ। ਮੇਰੇ ਨਾਲ ਇਸ ਵੇਲੇ ਮੌਜੂਦ ਨੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਇਹ ਬੀਬੀਆਂ, ਇਹਨਾਂ ਨਾਲ ਗੱਲ ਕਰਦੇ ਆ, ਕਿਹੜੀਆਂ ਮੰਗਾਂ ਲੈ ਕੇ ਅੱਜ ਬੈਠੀਆਂ ਨੇ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਤੇ ਕਿਹੜੀਆਂ ਮੰਗਾਂ ਲੈ ਕੇ ਅੱਜ ਬੈਠੀਆਂ ਜੋ?
ਮੇਰਾ ਨਾਮ ਬੇਅੰਤ ਕੌਰ, ਨੌਸ਼ਹਿਰਾ ਪੰਨੂਆਂ, ਬਲਾਕ ਨੌਸ਼ਹਿਰਾ ਪੰਨੂਆਂ, ਪ੍ਰਧਾਨ ਬੇਅੰਤ ਕੌਰ, ਜ਼ਿਲ੍ਹਾ ਸੈਕਟਰੀ। ਅਸੀਂ ਇਹਨਾਂ ਦੇ ਅੱਜ ਸਾਡਾ ਸਾਂਝਾ ਮੋਰਚਾ ਹੈ ਕਿਸਾਨਾਂ ਦੇ ਨਾਲ, ਮਿਡ ਡੇ ਮੀਲ ਤੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਸਾਰਿਆਂ ਦਾ ਅੱਜ ਸਾਂਝਾ ਮੋਰਚਾ ਹੈ। ਅਸੀਂ ਇਹ ਭਗਵੰਤ ਮਾਨ ਦੀ ਸਰਕਾਰ ਨੂੰ ਅਤੇ ਮੋਦੀ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਆਂਗਣਵਾੜੀ ਦੇ ਨਾਲ ਤੁਹਾਡਾ ਹੋ ਜਾਊਗਾ ਇੱਦਾਂ ਵੀ ਜਿੱਦਾਂ ਅਸੀਂ ਆਂਗਣਵਾੜੀ ਚਲਾ ਰਹੇ ਹਾਂ, ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਸਾਰਾ ਕੁਝ ਮਤਲਬ ਦੇ ਰਹੇ ਹਾਂ, ਸਾਡੇ ਪੈਰ ਕਹਾੜਾ ਇਹੋ ਜਿਹਾ ਰੱਖਿਆ ਹੋਇਆ ਵੀ ਆਂਗਣਵਾੜੀ ਦੀ ਲੋੜ ਨਹੀਂ ਆ। ਸਾਡੇ ਕੋਲੇ ਤਾਂ ਹੁਣ ਰਹਿ ਹੀ ਇੱਕ ਰਾਸ਼ਨ ਗਿਆ, ਰਾਸ਼ਨ ਵੀ ਆਂਦੇ ਆ ਵੀ ਉਹ ਪ੍ਰਾਇਮਰੀ ਸਕੂਲਾਂ ਨੂੰ ਦਿੱਤਾ ਜਾਊਗਾ, ਬੱਚੇ ਅੱਗੇ ਖੋਇਆ।
ਕਿਸਾਨੀ ਮੁੱਦੇ ਤੇ ਅੱਜ ਕਿਸ ਤਰ੍ਹਾਂ ਖੜੇ ਹੋ ਤੁਸੀਂ?
ਕਿਸਾਨੀ ਮੋਰਚੇ ਦੇ ਨਾਲ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਅਸੀਂ ਦਿੱਲੀ ਵੀ ਜਾਵਾਂਗੇ। ਸਾਰਾ ਜਥਾ, ਜਿਵੇਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ, ਸਾਰੀਆਂ ਆਂਗਣਵਾੜੀ ਵਰਕਰਾਂ ਨੂੰ ਮੈਂ ਦਿੱਲੀ ਵੀ ਜਾਊਂਗੀ Shambhu Border ਦੇ ਉੱਤੇ ਸਾਰੀ ਜਥੇਬੰਦੀ ਨੂੰ ਲੈ ਕੇ ਉਹਨਾਂ ਕਿਸਾਨਾਂ ਦੇ ਨਾਲ ਆ।
ਇਹ ਸਨ ਮੇਰੇ ਨਾਲ ਕਿਸਾਨ ਬੀਬੀਆਂ, ਇਹ ਜਿਨ੍ਹਾਂ ਨਾਲ ਕਹਿਣਾ ਕਿ ਉਹ ਕਿਸਾਨਾਂ ਦੇ ਨਾਲ ਨੇ। ਮੇਰੇ ਨਾਲ ਕਿਸਾਨ ਆਗੂ ਹਰਜੀਤ ਸਿੰਘ ਰਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਰਵੀ ਜੀ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਕਿਸ ਦੇ ਸੰਬੰਧ 'ਚ ਅੱਜ ਦਾ ਜਿਹੜਾ ਮਸਲਾ ਇਹ ਹੈਗਾ ਕਿ ਭਾਰਤ ਬੰਦ ਦਾ ਸੱਦਾ ਵਾ। ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਪਿਛਲੇ ਲੰਬੇ ਸਮੇਂ ਤੇ ਜਿਹੜਾ ਅੰਦੋਲਨ ਚੱਲ ਰਿਹਾ ਸੀ, ਉਹਦੀ ਕੜੀ ਦੇ ਵਿੱਚ ਅੱਜ ਦਾ ਸੱਦਾ ਵਾ ਤੇ ਪੂਰੇ ਭਾਰਤ ਦੇ ਅੰਦਰ ਇਸ ਗੱਲ ਨੂੰ ਲੈ ਕੇ ਜਿਹੜਾ ਵਾ ਉਹ ਬੰਦ ਕੀਤਾ ਜਾ ਰਿਹਾ ਵਾ, ਕਿਉਂਕਿ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਉਹ ਟੋਟਲ ਹਿੱਸਿਆਂ ਦੇ ਵਿੱਚੋਂ ਸਾਰੇ ਵਰਗਾਂ ਦੇ ਉੱਤੇ ਕਹਾੜਾ ਜਿਹੜਾ ਉਹਨਾਂ ਨੇ ਤੇਜ਼ ਕੀਤਾ ਹੋਇਆ ਵਾ। ਇਸ ਕਰਕੇ ਇੱਕ ਪਾਸੇ ਕਿਸਾਨ ਮਜ਼ਦੂਰ ਜਿਹੜੇ ਆ ਉਹ ਲਗਾਤਾਰ ਲੜਾਈ ਲੜ ਰਹੇ ਆ, ਦੂਜੇ ਬੰਨੇ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਦਾ ਟ੍ਰੇਡ ਯੂਨੀਅਨ ਦਾ ਉਹ ਹਿੱਸਾ ਸੀਗਾ, ਉਹ ਹੜਤਾਲ ਤੇ ਗਏ ਹੋਏ ਆ। ਅੱਜ ਟੋਟਲ ਸਰਕਾਰੀ ਤੇ ਪ੍ਰਾਈਵੇਟ ਵਾਲਾ ਉਹ ਹਿੱਸਾ ਸਾਰਾ ਉਹ ਰੋਡ ਜਿਹੜੇ ਉਹ ਛੱਡ ਕੇ ਪਾਸੇ ਬੈਠੇ ਹੋਏ ਆ। ਇਸ ਕਰਕੇ ਅੱਜ ਦਾ ਜਿਹੜਾ ਹਿੱਸਾ ਅੰਦੋਲਨ ਦਾ, ਉਹ ਜਿਹੜੇ ਪਿਛਲੇ ਸਮੇਂ 'ਚ ਕੇਂਦਰ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਤੋਂ ਭੱਜ ਰਹੀ ਆ। ਨਵੀਆਂ ਨੀਤੀਆਂ ਜਿਹੜੀਆਂ ਵਾ ਉਹ ਟੇਢੇ ਢੰਗ ਨਾਲ ਹੋਰ ਤੇਜ਼ੀ ਨਾਲ ਲਾਗੂ ਕਰ ਰਹੀ ਆ। ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਇਹ ਲਗਾਤਾਰ ਜਿਹੜਾ ਅੰਦੋਲਨ ਆ ਸਾਡਾ ਚੱਲ ਰਿਹਾ ਵਾ। ਜਿਹੜੇ ਕੁਝ ਦੋ ਸੰਗਠਨ ਜਿਹੜੇ ਸੀਗੇ ਜਿਹੜੇ ਦਿੱਲੀ ਗਏ ਸੀ, ਜਿਨ੍ਹਾਂ ਨੇ ਮਾਰਚ ਕੀਤਾ ਸੀਗਾ, ਇੱਕ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਸੀਗਾ ਤੇ ਦੂਜਾ ਕਿਸਾਨ ਮਜ਼ਦੂਰ ਮੰਚ ਸੀਗਾ। ਉਹ ਦੋ ਹਿੱਸੇ ਸੀਗੇ, ਉਹਨਾਂ ਤੇ ਗਏ ਸੀਗੇ। ਉਹਦੇ ਤੇ ਕੱਲ ਵੀ ਅਸੀਂ ਨਿਖੇਧੀ ਕੀਤੀ ਸੀਗੀ ਤੇ ਉਹਦੇ ਖਿਲਾਫ ਜਿਹੜਾ ਇਹਨਾਂ ਨੇ ਮੋਦੀ ਸਰਕਾਰ ਨੇ ਕੁਹਾੜਾ ਚਲਾਇਆ, ਉਹਦੇ ਖਿਲਾਫ 3 ਘੰਟੇ ਕੱਲ ਟੋਲ ਫ੍ਰੀ ਕੀਤੇ ਸੀ ਪੂਰੇ ਪੰਜਾਬ ਦੇ ਅੰਦਰ ਤੇ ਅੱਜ ਵੀ ਪੂਰੇ ਭਾਰਤ ਦੇ ਅੰਦਰ ਇਹ ਸਾਰਾ ਕੁਝ ਜਿਹੜਾ ਵਾ ਉਹ ਬੰਦ ਕੀਤਾ ਹੋਇਆ ਵਾ।
ਇਹ ਸਨ ਮੇਰੇ ਨਾਲ ਕਿਸਾਨ ਆਗੂ। ਕਿਸਾਨ ਆਗੂਆਂ ਦਾ ਕਹਿਣਾ ਕਿ ਅੱਜ ਜਿਹੜਾ ਭਾਰਤ ਬੰਦ ਵਾ, ਉਹਦੇ ਤਰਨਤਾਰਨ ਦੇ ਜ਼ਿਲ੍ਹੇ ਦੇ ਵਿੱਚ ਪੂਰੀ ਤਰ੍ਹਾਂ ਇਹ ਸਫਲ ਹੈ, ਪੂਰਾ ਬੰਦ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਪਵਨ ਸ਼ਰਮਾ, Dainik Savera TV, Tarn Taran.